ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਬੀਤੀ ਰਾਤ ਗੜਸ਼ੰਕਰ ਦੇ ਨਾਲ ਲੱਗਦੇ ਪਿੰਡ ਟੋਰੋਵਾਲ ਵਿਖੇ ਕੈਂਟਰ ਪਲਟਣ ਦੇ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪਿੰਡ ਉਡਨ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਦੀ ਸੰਗਤ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਮੱਥਾ ਟੇਕਣ ਉਪਰੰਤ ਵਾਪਸ ਜਾ ਰਹੇ ਸਨ ਤਾਂ ਪਿੰਡ ਟੋਰੋਵਾਲ ਦੇ ਨਜ਼ਦੀਕ ਕੈਂਟਰ ਦੀ ਬ੍ਰੇਕ ਫੇਲ ਹੋਣ ਦੇ ਨਾਲ ਉਹ ਪਲਟ ਗਿਆ, ਜਿਸ ਦੇ ਕਾਰਨ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਅਨੇਕਾਂ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਗੜਸ਼ੰਕਰ ਤੋਂ ਇਲਾਵਾ ਹੋਰ ਥਾਵਾਂ ਤੇ ਭੇਜਿਆ ਗਿਆ ਹੈ। ਮ੍ਰਿਤਕਾਂ ਦੇ ਵਿੱਚੋਂ ਦੋ ਵਿਅਕਤੀਆਂ ਦੀ ਪਹਿਚਾਣ ਗੁਰਮੁਖ ਸਿੰਘ ਪੁੱਤਰ ਨਜਾਰਾਮ ਉਮਰ 55 ਤੇ ਨਵਜੋਤ ਕੌਰ ਲਾਡੋ ਪੁੱਤਰੀ ਜਾਗਰ ਸਿੰਘ ਪਿੰਡ ਉਡਨ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਵਜੋਂ ਹੋਈ ਹੈ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਕਿੱਥੋਂ ਜਾ ਰਹੇ ਸੀ?
ਇਹ ਸੰਗਤ ਖੁਰਾਲਗੜ੍ਹ ਤੋਂ ਜੀ ਆਪਣਾ ਬੱਲਾਂ 'ਚ ਜਾ ਰਹੀ ਸੀਗੀ ਜੀ। ਅਚਾਨਕ ਬ੍ਰੇਕ ਫੇਲ ਹੋਣ ਕਰਕੇ ਗੱਡੀ ਬੇਕੰਟਰੋਲ ਹੋ ਗਈ।
ਗੱਡੀ ਕਿਹੜੀ ਸੀਗੀ ਇਹ?
ਕੈਂਟਰ ਹੈ ਜੀ।
ਕਿੰਨੀ ਮਤਲਬ ਸੰਗਤ ਕਿੰਨੀ ਸੀਗੀ?
ਸੰਗਤ ਹੈ ਜੀ 40-50 ਬੰਦੇ, 60।
ਤੇ ਕਿੰਨਾ ਮਤਲਬ ਜਾਨੀ ਨੁਕਸਾਨ ਮਤਲਬ?
ਜਾਨੀ ਨੁਕਸਾਨ ਦਾ ਤਿੰਨ ਮੌਤਾਂ ਹੋ ਗਈਆਂ।
ਤੇ ਜ਼ਖਮੀ ਕਿੰਨੇ ਹੈਗੇ ਆ?
ਜ਼ਖਮੀ ਤੁਹਾਡੇ ਸਾਹਮਣੇ ਪਏ ਆ ਜੀ, ਕੁਛ ਪੀਜੀਆਈ ਪਏ ਆ, ਤਿੰਨ ਹਸਪਤਾਲ ਪਿੱਛੇ ਪਏ ਆ ਕੁਛ।
ਇਹ ਟੋਰੋਵਾਲ ਕੋਲ ਹੋਇਆ ਹਾਦਸਾ ਜੀ?
ਹਾਂਜੀ, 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 ਹਾਂਜੀ।
ਕੈਂਟਰ ਪਲਟ ਗਿਆ?
ਕੈਂਟਰ ਪਲਟ ਗਿਆ ਜੀ।
ਮੇਰਾ ਨਾਮ ਰਾਮ ਸਿੰਘ ਹੈ ਜੀ, ਪਿੰਡ ਉੜਦਨ ਹੈ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ ਜੀ। ਇਹ ਆਪਣਾ ਖੁਰਾਲਗੜ੍ਹ ਜਾ ਰਹੇ ਤੇ ਜੀ। ਖੁਰਾਲਗੜ੍ਹ ਤੇ ਆਉਂਦੇ ਹੋਏ ਮੱਥਾ ਟੇਕ ਕੇ ਜੀ, ਗੱਡੀ ਆ ਰਹੀ ਸੀ, ਗੱਡੀ ਕੀ ਬ੍ਰੇਕ ਫੇਲ ਹੋਣ ਕਾਰਨ ਤਾਂ ਇਹ ਹਾਦਸਾ ਵਾਪਰਿਆ ਜੀ। ਸਰਕਾਰ ਨੂੰ ਇਹੀ ਕਹਾਂ ਜੀ, ਗਰੀਬ ਲੋਕ ਹੈ, ਦੇਖੋ ਇਹਨਾਂ ਦਾ ਜੋ ਵੀ ਹੈ ਮਾੜਾ ਮੋਟਾ ਦਵਾਈ ਬੂਟੀ ਆਪਣਾ ਕਰਿਆ ਜਾਵੇ ਜੀ। ਇਸ ਦੇ ਉੱਪਰ ਕਿਆ ਕਰ ਸਕਾਂ ਜੀ, ਤਿੰਨ ਮੌਤਾਂ ਹੋ ਗਈਆਂ ਜੀ, ਸਾਨੂੰ ਪਤਾ ਹੀ ਹੈ। ਹਾਂ ਜੀ, ਤਹਿਸੀਲ ਰਾਜਪੁਰਾ, ਪਿੰਡ ਉੜਦਨ ਹੈ ਜੀ ਆਪਣਾ, ਉੜਦਨ ਕੀ ਸੰਗਤ ਹੈ। ਠੀਕ ਹੈ ਜੀ, ਬਾਕੀ ਸਾਰੇ ਸਾਹਮਣਾ ਜੀ, ਦੇਖੋ ਹਸਪਤਾਲ ਕੇ ਵਿੱਚ ਸਾਰੇ ਪਏ ਹੈ ਜੀ। ਇਹ ਮੌਕਾ ਜ਼ਰੂਰ ਹੋਣਾ ਚਾਹੀਦਾ ਹੈ।